ਕੁੜੀ ਥੱਲੇ ਉਤਾਰ, ਮੇਰੀ ਘਰ ਵਾਲੀ ਇਹ। ਮੈਂ ਥੱਪੜ ਮਾਰੂ ਮੈਂ ਥੱਲੇ ਥੱਲੇ ਉਤਾਰ।
ਮੁੰਡੇ ਦੇ ਪੇਚਕਸ ਮਾਰੇ, ਭੱਜ ਰਹੇ ਆ ਸੀਗੇ ਇਹ।
ਕਿਹਦੇ ਪੇਚਕਸ?
ਮੇਰੇ ਮਾਰੇ ਆ ਜੀ।
ਕਿਹਨੇ ਮਾਰਿਆ ਬਾਈ?
ਆ ਸੀਗਾ ਇੱਕ ਇਹਦਾ ਪਿਓ ਆ। ਮੇਰੀ ਪਰਸੋਂ ਦੀ ਬਈ ਕੋਰਟ ਮੈਰਿਜ ਹੋਈ ਵੀ ਆ। ਆ ਸਾਰੇ ਸਰਟੀਫਿਕੇਟ ਮੇਰੇ ਕੋਲੇ ਆ। ਧੱਕੇ ਨਾਲ ਮਾਰਨ ਆਏ ਸੀਗੇ ਮੈਨੂੰ।
ਲਵ ਮੈਰਿਜ ਹੋਈ ਹੈ?
ਲਵ ਮੈਰਿਜ ਹੋਈ ਵੀ ਆ, ਸਾਰੇ ਪ੍ਰੂਫ ਹੈ। ਲਾਵਾਂ ਹੋਈਆਂ।
ਕਿਹੜੀ ਜਗ੍ਹਾ ਤੋਂ? ਕਿਹੜੀ ਜਗ੍ਹਾ ਤੋਂ?
ਧੋਬੀਆਂ ਨੇ ਗੁਰਦੁਆਰਾ ਸਾਹਿਬ ਲਾਵਾਂ ਹੋਈਆਂ ਪਰਸੋਂ, ਉਹ ਵੀ ਟੀਮ ਹੈਗਾ ਸਾਡੇ ਕੋਲ ਸਰਟੀਫਿਕੇਟ।
ਅੱਛਾ।
ਕੁੜੀ ਨਾਲ ਵਿਆਹ ਕਰਾਉਣਾ। ਉਹ ਭਾਲਿਆ ਕੁੜੀ ਗੱਡੀ 'ਚ ਭਾਲਿਆ ਜੀ ਉਹਨੂੰ, ਕੁੜੀ ਨੂੰ ਭਾਲਿਆ ਜੀ ਗੱਡੀ 'ਚ। ਓਏ ਓਏ, ਲੈ ਕੇ ਜਾਂਦੇ ਉਹਨੂੰ। ਉਹ ਫੜ ਲੈ, ਫੜ ਲੈ।
ਅੱਛਾ। ਕੀ ਗੱਲ ਹੋ ਗਈ ਹਰਸ਼? ਹਰਸ਼, ਕੀ ਗੱਲ ਹੋ ਗਈ?
ਸਰ, ਕੋਈ ਇਹਨਾਂ ਦਾ ਘਰ ਦਾ ਘਰੇਲੂ ਮੈਟਰ ਆ।
ਹਾਂ।
ਕੁੜੀ ਦਾ ਵਿਆਹ ਹੋਇਆ ਜੀ।
ਹਾਂ।
ਮੁੰਡੇ ਦੇ ਪੇਚਕਸ ਮਾਰੇ, ਭੱਜ ਰਹੇ ਆ ਸੀਗੇ ਇਹ।
ਕਿੱਥੇ ਮੁੰਡਾ?
ਮੌਕੇ ਤੇ ਸੰਜੀਵ ਸਰ ਨੇ ਆ ਕੇ ਫੜੇ ਆ।
ਅੱਛਾ।
ਇੱਕ ਸਰਦਾਰ ਜੀ ਨੇ ਮੁੰਡੇ ਦੇ ਪੇਚਕਸ ਮਾਰੇ ਜੀ। ਤੇ ਉਹ ਮੁੰਡਾ ਵਿਚਾਰਾ ਥੱਲੇ ਡਿੱਗ ਪਿਆ ਤੇ ਆ ਹੁਣ ਆ ਮੁੰਡਾ ਆ ਮੁੰਡੇ ਦੇ ਪੇਚਕਸ ਮਾਰੇ, ਅਸੀਂ ਬਚਾਇਆ।
ਕਿੱਥੇ ਮੁੰਡਾ? ਕਿਹੜੇ ਮੁੰਡੇ ਦੇ, ਕਿਹਦੇ ਮਾਰੇ? ਕਿਹਦੇ ਪੇਚਕਸ?
ਮੇਰੇ ਮਾਰੇ ਆ ਜੀ।
ਕਿਹਨੇ ਮਾਰਿਆ ਬਾਈ?
ਆ ਸੀਗਾ ਇੱਕ ਇਹਦਾ ਪਿਓ ਆ, ਇੱਕ ਉਹ ਬੁੜਾ ਜਿਹੜਾ ਅੰਦਰ ਬੈਠਾ, ਇੱਕ ਇੱਥੇ ਦੁਬਈ ਵਾਲਾ। ਕਿੱਧਰ ਗਿਆ ਉਹ?
ਕੀ ਕਾਰਨ, ਕਿਉਂ ਮਾਰੇ, ਕਿੱਥੇ ਵੱਜੇ ਬਾਈ?
ਮੇਰੀ ਪਰਸੋਂ ਦੀ ਬਈ ਕੋਰਟ ਮੈਰਿਜ ਹੋਈ ਵੀ ਆ। ਆ ਸਾਰੇ ਸਰਟੀਫਿਕੇਟ ਮੇਰੇ ਕੋਲੇ ਆ। ਧੱਕੇ ਨਾਲ ਮਾਰਨ ਆਏ ਸੀਗੇ ਮੈਨੂੰ ਇਹ।
ਅੱਛਾ, ਮਾਰ।
ਪਹਿਲਾਂ ਇਹਨੂੰ ਕੁੜੀ ਥੱਲੇ ਉਤਾਰ, ਮੇਰੀ ਘਰ ਵਾਲੀ ਇਹ। ਮੈਂ ਥੱਪੜ ਮਾਰੂ ਮੈਂ ਥੱਲੇ ਥੱਲੇ ਉਤਾਰ। ਉਹ ਮਾਰ ਆ, ਕੁੜੀ ਨਹੀਂ ਜਾਣ ਦੇਣੀ ਜੀ।
ਦੇਖੋ, ਮੇਰੀ ਗੱਲ ਸੁਣੋ, ਤੁਸੀਂ ਆ ਜਾਓ, ਸਾਡੇ ਨਾਲ ਆ ਜਾਓ।
ਚਲੋ, ਸਰਟੀਫਿਕੇਟ ਮੰਗਦੇ ਸੀ ਨਾ ਸਾਰਾ ਕੁਝ।
ਨਾਲ ਹੀ ਆ ਜਾਓ, ਨਾਲ ਹੀ ਆ ਜਾਓ, ਕੋਈ ਨਾਲ ਮੈਂ ਲਾ ਦਿੰਦਾ, ਆ ਜਾਓ ਬੇਟਾ। ਓਏ ਉਧਰ ਦੇਖਿਓ, ਖੋਲ ਦਿਓ ਬਾਰੀ।
ਚੱਲਦੇ ਆ ਵੀ ਥਾਣੇ ਜਾਂਦੇ ਆ।
ਹਾਂ, ਜਿਹੜੀ
ਕੋਈ ਨਹੀਂ, ਥਾਣੇ ਲੈ ਕੇ ਚੱਲਦੇ ਆ।
ਬਿਠਾਓ ਇਹਨਾਂ ਨੂੰ ਯਾਰ, ਹਲੋ।
ਆ ਕਰੀ ਯਾਰ ਪਾਸੇ ਸਕੂਟਰੀ ਦਾ ਅੱਗੇ।
ਬੇਟਾ, ਤੂੰ ਦਾਖਲ ਹੋ ਜਾ ਪੁੱਤ ਸਰਕਾਰੀ ਹਸਪਤਾਲ ਜਾ ਕੇ। ਥਾਣੇ ਸਿਵਲ ਚੱਲ ਯਾਰ, ਅੱਗੇ ਆਪਣੇ ਸਿਵਲ ਦਾਦੀ ਪੁੱਤ ਕਰ ਕੋਲ ਕਰ ਅੱਗੇ ਕਰ ਗੱਡੀ ਯਾਰ।
ਬਾਈ ਆ ਫੜੀ ਇੱਕ ਮਿੰਟ।
ਬੱਚੋ, ਇਨਕਮ ਟੈਕਸ।
ਹਾਂ।
ਦੇਖਦੇ ਜੀ, ਪੁੱਛਦੇ ਆ, ਕੋਈ ਪੁੱਛਦੇ ਆ, ਪੁੱਛਦੇ ਆ, ਪੁੱਛਦੇ ਆ, ਪੱਤਰਕਾਰ ਸਾਹਿਬ ਹੁਣੀ ਪੁੱਛਦੇ ਆ। ਕੀ ਲੱਗਦਾ ਤੁਹਾਨੂੰ ਵੈਸੇ? ਦੇਖਦੇ, ਪੁੱਛਦੇ ਆ ਜੀ।
ਬਾਈ ਜੀ, ਪਾਸੜ ਯਾਰ ਬਾਈ।
ਓ ਯਾਰ ਬੈਠ ਤੂੰ, ਮੁਲਾਜ਼ਮ ਹੈ ਬਾਈ ਯਾਰ। ਨਹੀਂ, ਉਹ ਮੁੰਡੇ ਨੇ ਮੇਰੇ ਸਗੇ ਭਾਈ ਆ ਨਾ ਉਹਨੂੰ।
ਕੀ ਕੀ ਲੱਗਦੀ ਸੀ ਤੇਰੀ ਬਾਈ ਇਹ ਜਿਹੜੀ ਕੁੱਟਿਆ ਗਿਆ?
ਮੇਰੀ ਘਰ ਵਾਲੀ ਆ ਬਈ, ਪਰਸੋਂ ਸਾਡੀ ਕੋਰਟ ਮੈਰਿਜ ਹੋਈ ਆ ਤੇ ਮੈਨੂੰ ਮਾਰਨ ਆਏ ਸੀਗੇ ਮੇਰੇ ਸਹੁਰੇ।
ਅੱਛਾ। ਇਹ ਕੌਣ? ਅੱਛਾ, ਮਾਰਨਾ ਇਸੇ ਤੇ ਤਰੀਕ ਤੇ ਸੀ? ਤਰੀਕ ਤੇ
ਤੇ ਇਹ ਸਾਡਾ ਪਰਸੋਂ ਦਾ ਹੋ ਗਿਆ ਸੀ, ਅਸੀਂ ਸਿਰਫ ਆਪਦਾ ਉਹ ਸਰਟੀਫਿਕੇਸ਼ਨ ਹੁੰਦੀ ਹੈਗੀ, ਉਹ ਲੈਣ ਆਏ ਸੀ ਵਕੀਲ ਤੋਂ।
ਤੁਹਾਡੇ ਕੀ ਮਾਰੇ?
ਮੇਰੇ ਪੇਚਕਸ ਮਾਰੇ ਇਹਨਾਂ ਨੇ।
ਅੱਛਾ, ਪੇਚਕਸ ਮਾਰੇ। ਲਵ ਮੈਰਿਜ ਹੋਈ ਹੈ ਤੁਹਾਡੀ?
ਲਵ ਮੈਰਿਜ ਹੋਈ ਵੀ ਆ, ਸਾਰੇ ਪ੍ਰੂਫ ਹੈ, ਲਾਵਾਂ ਹੋਈਆਂ ਹੋਈਆਂ।
ਕਿਹੜੀ ਜਗ੍ਹਾ ਤੋਂ? ਕਿਹੜੀ ਜਗ੍ਹਾ ਤੋਂ?
ਧੋਬੀਆਂ ਨੇ ਗੁਰਦੁਆਰਾ ਸਾਹਿਬ ਲਾਵਾਂ ਹੋਈਆਂ ਪਰਸੋਂ, ਉਹ ਵੀ ਠੀਕ ਹੈਗਾ ਸਾਡੇ ਕੋਲ ਸਰਟੀਫਿਕੇਟ।
ਅੱਛਾ, ਧੋਬੀਆਂ ਨੇ ਹੋਈਆਂ ਲਾਵਾਂ।
ਹਾਂਜੀ,
ਸਿਕਿਉਰਿਟੀ ਮਿਲੀ ਆ? ਸਿਕਿਉਰਿਟੀ ਮਿਲੀ ਆ ਤੁਹਾਨੂੰ?
ਆਹ ਸਿਵਲ ਲਾਈਨ ਦਾਦੀ ਪੋਤੀ ਪਾਰਕ ਕੋਲੇ ਆ, ਉੱਥੇ ਲੈ ਕੇ ਆਏ ਸੀ।
ਸਿਕਿਉਰਿਟੀ ਨਹੀਂ ਮਿਲੀ ਤੁਹਾਨੂੰ?
ਸਿਕਿਉਰਿਟੀ ਨਹੀਂ, ਉਹ ਪ੍ਰੋਟੈਕਸ਼ਨ ਉਹਨਾਂ ਨੇ ਇੱਕ ਦਵਾਈ ਲਾਈ ਹੋਈ ਆ ਵੀ ਪੈਸੇ ਮਿਲੀ ਨਹੀਂ ਸੀਗੀ।
ਇੱਥੇ ਆ ਜਾਓ, ਮਹਿਲਾ ਥਾਣੇ ਆ ਜਾਓ ਸਰ, ਮਹਿਲਾ ਥਾਣੇ ਆ ਜਾਓ।
ਨਹੀਂ, ਸਿਵਲ ਲਾਈਨ।
ਮਾਰਿਆ ਹੈਗਾ, ਸਾਰਾ ਕਾਰਵਾਈ।
ਇਹ ਜਿਹੜਾ ਆਪਣੇ ਮਿੰਨੀ ਸੈਕਟਰੀ ਉਹਦੇ ਨੇੜੇ ਇੱਕ ਮਨਪ੍ਰੀਤ ਨਾਂ ਦਾ ਲੜਕਾ ਜਿਹੜਾ ਵਾਸੀ ਠੱਠੀ ਭਾਈ ਦਾ ਰਹਿਣ ਵਾਲਾ, ਉਹ ਇੱਥੇ ਆਪਦੇ ਕੰਮਕਾਰ ਲਈ ਜਿਹੜਾ ਆਇਆ ਹੋਇਆ ਸੀ ਤੇ ਉਹਦੇ ਤੇ ਜਿਹੜਾ ਹੈਗਾ ਕੋਈ ਜਿਹੜਾ ਅਣਪਛਾਤੇ ਵਿਅਕਤੀਆਂ ਵੱਲੋਂ ਦੋ ਤਿੰਨ ਜਣਿਆਂ ਵੱਲੋਂ ਜਿਹੜਾ ਹੈਗਾ ਹਮਲਾ ਕੀਤਾ ਗਿਆ। ਉਸ ਤੇ ਜਿਹੜਾ ਹੈਗਾ ਉਹ ਲੜਕੇ ਨੂੰ ਜਿਹੜਾ ਹਸਪੀਟਲ 'ਚ ਜਿਹੜਾ ਦਾਖਲ ਹੋਇਆ, ਉਹਦੇ ਬਿਆਨ ਮੁਤਾਬਕ ਜਿਹੜੀ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਕੀ ਕਾਰਨ ਪਤਾ ਲੱਗਿਆ?
ਇਹ ਕਾਰਨ ਫਿਲਹਾਲ ਜਿਹੜਾ ਪ੍ਰੀਲਿਮਿਨਰੀ ਜਿਹੜਾ ਹੈਗਾ ਇੰਨੀ ਇਨਫੋਰਮੇਸ਼ਨ ਆਈ ਹੈਗੀ ਆ, ਹਜੇ ਮੈਨੂੰ ਕਾਲ ਹੀ ਆਈ ਸੀ। ਬਾਕੀ ਜੋ ਵੀ ਉਹਦੀ ਸਟੇਟਮੈਂਟ ਦੇ ਆਧਾਰ ਤੇ ਹੈਗੀ ਆ, ਉਹ ਅਗਲੀ ਕਾਰਵਾਈ ਅਮਲ ਚ ਲਿਆਂਦੀ ਜਾਵੇਗੀ।
ਕਿੱਥੇ ਮਾਰਿਆ, ਕਿੱਥੇ ਪੇਚਕਸ?
ਇਹ ਨੇੜੇ ਜਿਹੜਾ ਆਪਣੇ ਰੈੱਡ ਕਰਾਸ ਆਫਿਸ ਆ, ਉਹਦੇ ਨੇੜੇ।